ਹਰ ਗੁਣਹਿ ਗਾਈ ਜਨ ਨਾਨਕ ਹਰ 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 ਧਿਆਈ ਬਸੰਤ ਮਹੱਲਾ ਪੰਜਵਾਂ ਹਟਵਾਣੀ ਤਨ ਮਾਲ ਹਾਟ ਕੀਤ ਜੂ ਆਰੀ ਜੂਏ ਮਾਹੇ ਚੀਤ ਅਮਲੀ ਜੀਵੈ ਅਮਲ ਖਾਈ ਤਿਉ ਹਰ ਜਨ ਜੀਵੈ ਹਰ ਧਿਆਈ ਆਪਣੇ ਰੰਗ ਸਭ ਕੋ ਰਚੈ ਜਿਤ ਪ੍ਰਭ ਲਾਇਆ ਤਿਤ ਤਿਤ ਲੱਗੈ ਰਹਾਉ ਮੇਗ ਸਮੈ ਮੋਰ ਨਿਰਤਕਾਰ ਚੰਦ ਦੇਖ ਬਿਗਸਹਿ ਕੋ ਲਾਰ ਮਾਤਾ ਬਾਰਕ ਦੇਖ ਆਨੰਦ ਤਿਉ ਹਰ ਜਨ ਜੀਵਹਿ ਜਪ ਗੋਵਿੰਦ ਸਿੰਘ ਰੁਚੈ ਸਦ ਭੋਜਨ ਮਾਸ ਹਰਾਨ ਦੇਖ ਸੂਰੇ ਚਿਤ ਉਲਾਸ ਕਿਰਪਨ ਕੋ ਅਤ ਧਨ ਪਿਆਰ ਹਰ ਜਨ ਕੋ ਹਰ ਹਰ ਆਧਾਰ ਸਰਬ ਰੰਗ ਇਕ ਰੰਗ ਮਾਹੀ ਸਰਬ ਸੁਖਾ ਸੁਖ ਹਰ ਕੈ ਨਾਈ ਤਿਸੈ ਪ੍ਰਾਪਤ ਇਹੋ ਨਿਧਾਨ ਨਾਨਕ ਗੁਰ ਜਿਸ ਕਰੇ ਦਾਨ ਬਸੰਤ ਮਹੱਲਾ ਪੰਜਵਾਂ ਤਿਸ ਬਸੰਤ ਜਿਸ ਪ੍ਰਭ ਕਿਰਪਾਲ ਤਿਸ ਬਸੰਤ ਜਿਸ ਗੁਰ ਦਿਆਲ ਮੰਗਲ ਤਿਸ ਕੈ ਜਿਸ ਏਕ ਕਾਮ ਤਿਸ ਸਦ ਬਸੰਤ ਜਿਸ ਹਿਰਦੈ ਨਾਮ ਗ੍ਰਹਿ ਤਾਂ ਕੀ ਬਸੰਤ ਗਣੀ ਜਾਂ ਕਹਿ ਕੀਰਤਨ ਹਰ ਧੁਨੀ ਰਹਾਉ ਪ੍ਰੀਤ ਪਾਰ ਬ੍ਰਹਮ ਮੌਲ ਮਨਾ ਗਿਆਨ ਕਮਾਈਐ ਪੂਛ ਜਨਾ ਸੋ ਤਪਸੀ ਜਿਸ ਸਾਧ ਸੰਗ ਸਾਧ ਧਿਆਨੀ ਜਿਸ ਗੁਰ ਹੈ ਰੰਗ ਸੇ ਨਿਰਭਉ ਜਿਨ ਭਉ ਪਿਆ ਸੋ ਸੁਖਿਆ ਜਿਸ ਭ੍ਰਮ ਗਿਆ ਸੋ ਇਕਾਂਤੀ ਜਿਸ ਰਿਦਾ ਥਾਈ ਸੋਈ ਨਿਚਲ ਸਾਚ ਠਾਈ ਏਕਾ ਖੋਜੈ ਏਕ ਪ੍ਰੀਤ ਦਰਸ਼ਨ ਪਰਸਨ ਹੀਤ ਚੀਤਾ ਹਰ ਰੰਗ ਰੰਗਾ ਸਹਿਜ ਮਾਨ ਨਾਨਕ ਦਾਸ ਤਿਸ ਜਨ ਕੁਰਬਾਨ ਬਸੰਤ ਮਹੱਲਾ ਪੰਜਵਾਂ ਜੀ ਪ੍ਰਾਨ ਤੁਮ ਪਿੰਡ ਦੀਨ ਮੁਗਦ ਸੁੰਦਰ ਧਾਰ ਜੋਤਕੀਨ ਸਭ ਜਾਚਕ ਪ੍ਰਭ ਤੁਮ ਦਿਆਲ ਨਾਮ ਜਪਤ ਹੋਵਤ ਨਿਹਾਲ ਮੇਰੇ ਪ੍ਰੀਤਮ ਕਾਰਨ ਕਰਨ ਜੋਗ ਹਉ ਪਾਵਉ ਤੁਮ ਤੇ ਸਗਲ ਥੋਕ ਰਹਾਉ ਨਾਮ ਜਪਤ ਹੋਵਤ ਉਧਾਰ ਨਾਮ ਜਪਤ ਸੁਖ ਸਹਜ ਸਾਰ ਨਾਮ ਜਪਤ ਪਤ ਸੋਭਾ ਹੋਈ ਨਾਮ ਜਪਤ ਬਿਗਨ ਨਾਹੀ ਕੋਈ ਜਾ ਕਾਰਨ ਇਹ ਦਲੱਬ ਦੇ ਸੋ ਬੋਲ ਮੇਰੇ ਪ੍ਰਭੂ ਦੇ ਸਾਧ ਸੰਗਤ ਮਹਿ ਹੋ ਬਿਸਰਾਮ ਸਦਾ ਰਿਦਾ ਜੱਪੀ ਪ੍ਰਭ ਤੇਰੋ ਨਾਮ ਤੁਝ ਬਿਨ ਦੂਜਾ ਕੋਈ ਨਹੀਂ ਸਭ ਤੇਰੋ ਖੇਲ ਤੁਝ ਮਹਿ ਸਮਾਹੀ ਜਿਉ ਭਾਵੈ ਤਿਉ ਰਾਖਲੇ ਸੁਖ ਨਾਨਕ ਪੂਰਾ ਗੁਰ ਮਿਲੇ ਬਸੰਤ ਮਹੱਲਾ ਪੰਜਵਾਂ ਪ੍ਰਭ ਪ੍ਰੀਤਮ ਮੇਰਾ ਸੰਗ ਰਾਏ ਜਿਸਹਿ ਦੇਖ ਹਉ ਜੀਵਾ ਮਾਈ ਜਾਂ ਕੈ ਸਿਮਰਨ ਦੁਖ ਨਾ ਹੋਈ ਕਰ ਦਇਆ ਮਲਾਵੋ ਤਿਸੈ ਮੋਹੀ ਮੇਰੇ ਪ੍ਰੀਤਮ ਪ੍ਰਾਨ ਆਧਾਰ ਮਨ ਜਿਉ ਪ੍ਰਾਨ ਸਭ ਤੇਰੋ ਧਨ ਰਹਾਉ ਜਾਂ ਕੋ ਖੋਜਹਿ ਸੁਰ ਨਰ ਦੇਵ ਮਨ ਜਨ ਸੇਖ ਨਾ ਲਹਹਿ ਭੇਵ ਜਾਂ ਕੀ ਗਤ ਮਿਤ ਕਹੀ ਨਾ ਜਾਏ ਘਟ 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 ਰਹਿ ਆਸਮਾਏ ਜਾਂਕੇ ਭਗਤ ਆਨੰਦ ਮੈਂ ਜਾਕੇ ਭਗਤ ਕੋ ਨਾਹੀ ਖੈ ਜਾ ਕੇ ਭਗਤ ਕੋ ਨਾਹੀ ਪੈ ਜਾ ਕੇ ਭਗਤ ਕੋ ਸਦਾ ਜੈ ਕੌਣੇ ਉਪਮਾ ਤੇਰੀ ਕਹੀ ਜਾਏ ਸੁਖ ਦਾਤਾ ਪ੍ਰਭ ਰਹੇ ਹੋ ਸਮਾਏ ਨਾਨਕ ਜਾਚੈ ਏਕ ਦਾਨ ਕਰ ਕਿਰਪਾ ਮੋਹੇ ਦੇਹੋ ਨਾਮ ਬਸੰਤ ਮੁਹੱਲਾ ਪੰਜਵਾਂ ਮਿਲ ਪਾਣੀ ਜਿਉ ਹਰੇ ਬੂਟ ਸਾਧ ਸੰਗਤ ਤਿਉ ਹਉ ਮੈਂ ਛੂਟ ਜੈਸੀ ਦਾਸੀ ਧੀਰ ਮੀਰ ਤੈਸੇ ਉਧਾਰਨ ਗੁਰ ਹੈ ਪੀਰ ਤੂੰ ਦਾਤੇ ਪ੍ਰਭ ਦੇਨ ਹਾਰ ਨਿਮਕ ਨਿਮਕ ਤਿਸ ਨਮਸ਼ਕਾਰ ਰਹਾਉ ਜਿਸਹਿ ਪਰਾਪਤ ਸਾਧ ਸੰਗ ਤਿਸ ਜਨ ਲਾਗਾ ਪਾਰ ਬ੍ਰਹਮ ਰੰਗ ਤੇ ਬੰਧਨ ਤੇ ਭਏ ਮੁਕਤ ਭਗਤ ਆਰਾਧ ਹੈ ਜੋਗ ਜੁਗਤ ਨੇਤਰ ਸੰਤੋਖੇ ਦਰਸ ਪੀਖ ਰਸਨਾ ਗਾਏ ਗੁਣ ਅਨੇਕ ਦ੍ਰਿਸ਼ਨਾ ਬੂਜੀ ਗੁਰ ਪ੍ਰਸਾਦ ਮਨ ਅਗਾਹ ਨਾ ਹਰ ਰਸਹਿ ਸਵਾਦ ਸੇਵਕ ਲਾਗੋ ਚਰਨ ਸੇਵ ਆਦ ਪੁਰਖ ਅਪਰੰਪਰ ਦੇਵਾ ਸਗਲ ਉਦਾਰਨ ਤੇਰੋ ਨਾਮ ਨਾਨਕ ਪਾਇਓ ਇਹੋ ਨਿਧਾਨ ਬਸੰਤ ਮਹੱਲਾ ਪੰਜਵਾਂ ਤੁਮ ਬੱਡਦਾਤੇ ਦੇ ਰਹੇ ਜੀ ਪ੍ਰਾਣ ਮਹਿ ਰਵ ਰਹੇ ਦੀਨੇ ਸਗਲੇ ਭੋਜਨ ਖਾਨ ਮੋਹੇ ਨਿਰਗੁਨ ਇੱਕ ਗੁਣ ਨਾ ਜਾਣ ਹਉ ਕਛੂ ਨਾ ਜਾਣੂ ਤੇਰੀ ਸਾਰ ਤੂੰ ਕਰਗਤ ਮੇਰੀ ਪ੍ਰਭ ਦਿਆਰ ਰਹਾਉ ਜਾਪਨਾ ਤਾਪਨਾ ਕਰਮ ਕੀਤ ਆਵੈ ਨਾਹੀ ਕਛੂ ਰੀਤ ਮਨ ਮੈਂ ਰੱਖਉ ਆਸ ਏਕ ਨਾਮ ਤੇਰੇ ਕੀ ਤਰਉ ਟੇਕ ਸਰਬ ਕਲਾ ਪ੍ਰਭ ਤੁਮ ਪਰਬੀਨ ਅੰਤ ਨਾ ਪਾਵੈ ਜਲਹਿ ਮੀਨ ਅਗਮ ਅਗਮ ਊਚਾ ਤੇ ਊਚਾ ਹਮ ਤੋਰੇ ਤੁਮ ਬਹੁਤ ਮੂਚਾ ਜਿਨ ਤੂੰ ਧਿਆਇਆ ਸੀ ਗਨੀ ਜਿਨ ਤੂੰ ਪਾਇਆ ਸੀ ਧਨੀ ਜਿਨ ਤੂੰ ਸੇਵਿਆ ਸੁਖੀ ਸੇ ਸੰਤ ਸਰਨ ਨਾਨਕ ਪਰੇ ਬਸੰਤ ਮਹੱਲਾ ਪੰਜਵਾਂ ਤਿਸ ਤੂੰ ਸੇਵ ਜਿਨ ਤੂੰ ਕੀਆ ਤਿਸ ਅਰਾਧ ਜਿਨ ਜਿਉ ਦਿਆ ਤਿਸ ਕਾ ਚਾਕਰ ਹੋਏ ਫਿਰ ਦਾਨ ਨਾ ਲਾਗੇ ਤਿਸ ਕੀ ਕਰ ਪੂਤਦਾਰੀ ਫਿਰ ਦੂਖ ਨਾ ਲਾਗੇ ਏ ਵਡ ਭਾਗ ਹੋਏ ਜਿਸ ਪ੍ਰਾਣੀ ਸੋ ਪਾਏ ਇਹੋ ਪਦ ਨਿਰਵਾਣੀ ਰਹਾਉ ਦੂਜੀ ਸੇਵਾ ਜੀਵਨ ਬਿਰਥਾ ਕਛੂ ਨਾ ਹੋਈ ਹੈ ਪੂਰਨ ਅਰਥਾ ਮਾਨਸ ਸੇਵਾ ਖਰੀ ਦੋਹੇਲੀ ਸਾਧ ਕੀ ਸੇਵਾ ਸਦਾ ਸੁਹੇਲੀ ਜੇ ਲੋੜਹਿ ਸਦਾ ਸੁਖ ਭਾਈ ਸਾਧੂ ਸੰਗਤ ਗੁਰ ਹੈ ਬਤਾਈ ਹੂੰ ਹਾ ਜਪਿਐ ਕੇਵਲ ਨਾਮ ਸਾਧੂ ਸੰਗਤ ਪਾਰ ਗ੍ਰਾਮ ਸਗਲ ਤਤ ਮਹਿ ਤਤ ਗਿਆਨ ਸਰਬ ਧਿਆਨ ਮਹਿ ਏਕ ਧਿਆਨ ਹਰ ਕੀਰਤਨ ਮਹਿ ਊਤਮ ਧੁਨਾ ਨਾਨਕ ਗੁਰ ਮਿਲ ਗਾਏ ਗੁਨਾ ਬਸੰਤ ਮਹੱਲਾ 5 ਜਿਸ ਬੋਲਤ ਮੁਖ ਪਵਿੱਤ ਹੋਏ ਜਿਸ ਸਿਮਰਤ ਨਿਰਮਲ ਹੈ ਸੋਏ ਜਿਸ ਆਰਾਦੇ ਜਮ ਕਿਸ਼ਨਾ ਕਹੈ ਜਿਸ ਕੀ ਸੇਵਾ ਸਭ ਕਿਸ ਲਹ ਹਰਾਮ ਰਾਮ ਬੋਲ ਰਾਮ ਰਾਮ ਤਿਆਗੋ ਮਨ ਕੇ ਸਗਲ ਕਾਮ ਰਹਾਉ ਜਿਸ ਕੇ ਧਾਰੇ ਤਰਨ ਆਕਾਸ ਘਟ ਘਟ ਜਿਸ ਕਾ ਹੈ ਪ੍ਰਗਾਸ ਜਿਸ ਸਿਮਰਤ ਪਤਤ ਪਨੀਤ ਹੋਏ ਅੰਤ ਕਾਲ ਫਿਰ ਫਿਰ ਨਾ ਰੁਏ ਸਗਲ ਧਰਮ ਮਹਿ ਊਤਮ ਧਰਮ ਕਰਮ ਕਰਤੂਤ ਕੈ ਉਪਰ ਕਰਮ ਜਿਸ ਕੋ ਚਾਹੈ ਸੁਰ ਨਰ ਦੇਵ ਸੰਤ ਸਭਾ ਕੀ ਲਗੋ ਸੇਵ ਆਦ ਪੁਰਖ ਜਿਸ ਕੀ ਆਦਾਨ ਤਿਸ ਕੋ ਮਿਲੇ ਆਹਰ ਨਿਧਾਨ ਤਿਸ ਕੀ ਗਤ ਮਿਤ ਕਹੀ ਨਾ ਜਾਏ ਨਾਨਕ ਜਨ ਹਰ ਹਰ ਧਿਆਈ ਬਸੰਤ ਮਹੱਲਾ ਪੰਜਵਾਂ ਮਨ ਤਨ ਭੀਤਰ ਲਾਗੀ ਪਿਆਸ ਗੁਰਦਿਆਲ ਪੂਰੀ ਮੇਰੀ ਆਸ ਕਿਲ ਵਿਖ ਕਾਟੇ ਸਾਧ ਸੰਗ ਨਾਮ ਜਪਿਓ ਹਰ ਨਾਮ ਰੰਗ ਗੁਰ ਪ੍ਰਸਾਦ ਬਸੰਤ ਬਨਾ ਚਰਨ ਕਮਲ ਹਿਰਦੈ ਉਰਤਾਰੀ ਸਦਾ ਸਦਾ ਹਰ ਜਸ ਸੁਨਾ ਰਹਾਉ ਸਮਰਾਤ ਸੁਆਮੀ ਕਾਰਣ ਕਰਨ ਮੋਹਿ ਅਨਾਥ ਪ੍ਰਭ ਤੇਰੀ ਸਰਨ ਜੀ ਜੰਤ ਤੇਰੇ ਆਧਾਰ ਕਰ ਕਿਰਪਾ ਪ੍ਰਭ ਲੈ ਨਿਸਤਾਰ ਭਵ ਖੰਡਨ ਦੁਖ ਨਾਸ ਦੇਵ ਸੁਰ ਨਰ ਮਨ ਜਨਤਾ ਕੀ ਸੇਵਾ ਧਰਨ ਆਕਾਸ ਜਾਕੀ ਕਲਾ ਮਾਹੀ ਤੇਰਾ ਦਿਆ ਸਭ ਜੰਤ ਖਾਹਿ ਅੰਤਰ ਜਾਮੀ ਪ੍ਰਭ ਦਿਆਲ ਆਪਣੀ ਦਾਸ ਕੋ ਨਦਰ ਨਿਹਾਲ ਕਰ ਕਿਰਪਾ ਮੋਹਿ ਦੇਹੋ ਦਾਨ ਜਪ ਜੀਵੇ ਨਾਨਕ ਤੇਰੋ ਨਾਮ ਬਸੰਤ ਮਹੱਲਾ ਪੰਜਵਾਂ RAM ਰੰਗ ਸਭ ਗਏ ਪਾਪ RAM ਜਪਤ ਕਛ ਨਹੀਂ ਸੰਤਾਪ ਗੋਬਿੰਦ ਜਪਤ ਸਭ ਮਿਟੇ ਅੰਧੇਰ ਹਰ ਸਿਮਰਤ ਕਛ ਨਹੀਂ ਫੇਰ ਬਸੰਤ ਹਮਾਰੈ RAM ਰੰਗ ਸੰਤ ਜਨਾ ਸਿਓ ਸਦਾ ਸੰਗ ਰਹਾਉ ਸੰਤ ਜਨੀ ਕੀਆ ਉਪਦੇਸ ਜਹ ਗੋਬਿੰਦ ਭਗਤ ਸੋ ਧਨ ਦੇਸ ਹਰ ਭਗਤ ਹੀਨ ਉਦਿਆਨ ਥਾਨ ਗੁਰ ਪ੍ਰਸਾਦ ਘਟ ਘਟ ਪਹਿਚਾਨ ਹਰ ਕੀਰਤਨ ਰਸ ਭੋਗ ਰੰਗ ਮਨ ਪਾਪ ਕਰਤ ਤੋ ਸਦਾ ਸੰਗ ਨਿਕਟ ਪੇਖ ਪ੍ਰਭ ਕਰਨ ਹਾਰ ਏਤ ਊਤ ਪ੍ਰਭ ਕਾਰਜ ਸਾਰ ਚਰਨ ਕਮਲ ਸਿਓ ਲੱਗੋ ਧਿਆਨ ਕਰ ਕਿਰਪਾ ਪ੍ਰਭ ਕੀਨੋ ਦਾਨ ਤੇਰਿਆਂ ਸੰਤ ਜਨਾ ਕੀ ਬਾੰਚੋਂ ਧੂਰ ਜਪ ਨਾਨਕ ਸੁਆਮੀ ਸਦ ਹਜੂਰ ਬਸੰਤ ਮਹੱਲਾ ਪੰਜਵਾਂ ਸਚ ਪਰਮੇਚਰ ਨਿਤ ਨਵਾ ਗੁਰ ਕਿਰਪਾ ਤੇ ਨਿਤ ਚਵਾਂ ਰਬ ਰਖੋ ਆਲੇ ਮਾਈ ਬਾਪ ਜਾਂ ਕੈ ਸਿਮਰਨ ਨਹੀਂ ਸੰਤਾਪ ਕਸਮ ਤੇ ਆਈ ਇੱਕ ਮਨ ਇੱਕ ਭਾਏ ਗੁਰਪੂਰੇ ਕੀ ਸਦਾ ਸਰਨਾਈ ਸਾਚੈ ਸਾਹਿਬ ਰੱਖਿਆ ਕੰਠ ਲਾਈ ਰਹਾਉ ਆਪਣੇ ਜਨ ਪ੍ਰਭ ਆਪ ਰੱਖੀ ਦੁਸ਼ਟ ਦੂਤ ਸਭ ਭ੍ਰਮ ਤੱਕੇ ਬਿਨ ਗੁਰ ਸਾਚੇ ਨਹੀਂ ਜਾਏ ਦੁਖ ਦੇ ਸਦ ਸੰਤਰ ਰਹੇ ਤਾਏ ਕੀਰਤ ਉਹਨਾਂ ਕਾ ਮਿਟਸ ਨਾਹੀ ਵੇ ਆਪਣਾ ਬੀਜ ਆਪ ਖਾਏ ਜਨਕਾਰ ਖਵਾ ਲਾ ਆਪ ਸੋਏ ਜਨ ਕੋ ਪਹੁੰਚ ਨਾ ਸਕ ਸਕੋਏ ਪ੍ਰਭ ਦਾਸ ਰਖੇ ਕਰ ਜਤਨੇ ਆਪ ਅਖੰਡ ਪੂਰਨ ਜਾ ਕੋ ਪਰਤਾਪ ਗੁਣ ਗੋਬਿੰਦ ਨਿਤ ਰਸਨ ਗਾਏ ਨਾਨਕ ਜੀ ਵੇ ਹਰ ਚਰਨ ਧਿਆਏ ਮਸੰਤ ਮਹੱਲਾ ਪੰਜਵਾਂ ਗੁਰ ਚਰਨ ਸਰੇ ਵਤ ਦੁਖ ਗਿਆ ਪਾਰ ਬ੍ਰਹਮ ਪ੍ਰਵ ਕਰੀ ਮਯਾ ਸਰਬ ਮਨੋਰਤ ਪੂਰਨ ਕਾਮ ਜਪ ਜੀਵੇ ਨਾਨਕ RAM ਨਾਮ ਸਾਰੁਤ ਸੁਹਾਵੀ ਜਿਤ ਹਰਿ ਕੀਤੇ ਆਵੇ ਬਿਨ ਸਤਗੁਰ ਦੀ ਸੇ ਬਿਲ ਲਾਂਤੀ ਸਾਖਤ ਫਿਰ ਫਿਰ ਆਵੇ ਜਾਵੇ ਰਹਾਉ ਸੇ ਤਨਵੰਤ ਜਿਨ ਹਰ ਪ੍ਰਭ ਰਾਸ ਕਾਮ ਕ੍ਰੋਧ ਗੁਰ ਸ਼ਬਦ ਨਾਸ ਭੈ ਬਿਨਸੀ ਨਿਰਭੈ ਪਦ ਪਾਇਆ ਗੁਰਮਿਲ ਨਾਨਕ ਖਸਮ ਧਿਆਇਆ ਸਾਧ ਸੰਗਤ ਪ੍ਰਭ ਕੀਓ ਨਿਵਾਸ ਹਰ ਜਪ ਜਪ ਹੋਈ ਪੂਰਨ ਆਸ ਜਲ ਤਲ ਮਹੀ ਹਲ ਰਵ ਰਹਿਆ ਗੁਰਮਿਲ ਨਾਨਕ ਹਰ ਹਰ ਕਹਿਆ ਅਸ਼ਟ ਸਿੱਧ ਨਵ ਨਿਦਿ ਇਹ ਕਰਮ ਪਰਾਪਤ ਜਿਸ ਨਾਮ ਦੇ ਪ੍ਰਭ ਜਪ ਜਪ ਜੀਵ ਹੈ ਤੇਰੇ ਦਾਸ ਗੁਰਮਿਲ ਨਾਨਕ ਕਮਲ ਪਰਗਾਸ ਬਸੰਤ ਮਹੱਲਾ ਪੰਜਵਾਂ ਘਰ ਪਹਿਲਾ ਇੱਕ ਤੁਕੇ ਇੱਕ ਓੰਕਾਰ ਸਤਗੁਰ ਪ੍ਰਸਾਦ ਸਗਲ ਇੱਛਾ ਜਪ ਪੁੰਨੀਆਂ ਰਬ ਮੇਲੇ ਚਰੀ ਵਛੁੰਨੀਆਂ ਤੁਮ ਰਬੋ ਗੋਬਿੰਦੈ ਰਮਣ ਜੋਗ ਜਿਤ ਰਵੈ ਸੁਖ ਸਹਿਜ ਭੋਗ ਰਹਾਉ ਕਰ ਕਿਰਪਾ ਨਦਰ ਨਿਹਾਲਿਆ ਆਪਣਾ ਦਾਸ ਆਪ ਸੰਭਾਲਿਆ ਸੇਜ ਸੁਹਾਵੀ ਰਸ ਬਣੀ ਆਏ ਮਿਲੇ ਪ੍ਰਭ ਸੁਖ ਧਣੀ ਮੇਰਾ ਗੁਣ ਅਬਗੁਣ ਨਾ ਵਿਚਾਰਿਆ ਪ੍ਰਭ ਨਾਨਕ ਚਰਨ ਪੂਜਾਰਿਆ ਬਸੰਤ ਮਹੱਲਾ ਪੰਜਵਾਂ ਕਿਲ ਬਿਕਬਿਨ ਸੇ ਗਾਏ ਗੁਨਾ ਹਨ ਦਿਨੇ ਉਪਜੀ ਸਹਿਜ ਧੁਨਾ ਮਨ ਮੋਲੇ ਉਹ ਹਰ ਚਰਨ ਸੰਗ ਕਰ ਕਿਰਪਾ ਸਾਧੂ ਜਨ ਭੇਟੇ ਨਿਤ ਰਾਤੋ ਹਰ ਨਾਮ ਰੰਗ ਰਹਾਉ ਕਰ ਕਿਰਪਾ ਪ੍ਰਗਟੇ ਗੋਪਾਲ ਲੜ ਲਾਏ ਉਧਾਰੇ ਦੀਨ ਦਿਆਲ ਇਹੋ ਮਨ ਹੋ ਆ ਸਾਧ ਤੂਰ ਨਿਤ ਦੇਖੈ ਸਵਾਮੀ ਹਜੂਰ ਕਾਮ ਕਰੋਧ ਤ੍ਰਿਸ਼ਨਾ ਗਈ ਨਾਨਕ ਪ੍ਰਭ ਕਿਰਪਾ ਭਈ ਬਸੰਤ ਮਹੱਲਾ ਪੰਜਵਾਂ ਰੋਗ ਮਟਾਏ ਪ੍ਰਭੂ ਆਪ ਵਾਲ ਕਰਾਖੇ ਆਪਣੇ ਕਰਤਾਪ ਸਾਂਤ ਸਹਜ ਗ੍ਰਹਿ ਸਦ ਬਸੰਤ ਗੁਰਪੂਰੇ ਕੀ ਸਰਣੀ ਆਏ ਕਲਿਆਣ ਰੂਪ ਜਪ ਹਰ ਹਰ ਮੰਤ ਰਹਾਉ ਸੋਗ ਸੰਤਾਪ ਕੱਟੇ ਪ੍ਰਭ ਆਪ ਗੁਰੇ ਆਪਣੇ ਕੋ ਨਿਤ ਨਿਤ ਜਾਪ ਜੋ ਜਨ ਤੇਰਾ ਜਪੇ ਨਾਉ ਸਭ ਫਲ ਪਾਏ ਨਿਚਲ ਗੁਣ ਗਾਉ ਨਾਨਕ ਭਗਤਾ ਭਲੀ ਰੀਤ ਸੁਖਦਾਤਾ ਜਪ ਦੇ ਨੀਤ ਨੀਤ ਬਸੰਤ ਮਹੱਲਾ ਪੰਜਵਾਂ ਹੁਕਮ ਕਰੇ